ਅੱਜ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਦਰੱਖਤਾਂ ਬਾਰੇ ਜਿਹੜੇ ਆਪਾਂ ਦਰੱਖਤ ਲਾਏ ਸੀਗੇ, ਮਹੀਨਾ ਡੇਢ ਮਹੀਨੇ ਵਾਂਗੂ ਹੋ ਗਿਆ, ਤੇ ਜਿਹੜੇ ਕਹਿੰਦੇ ਸੀ ਵੀ ਦਰੱਖਤ ਇੱਥੇ ਹੋਣ ਨਹੀਂ ਦਿੰਦੇ ਲੋਕ ਜਾਂ ਹੁੰਦੇ ਨਹੀਂ, ਪਰ ਹੋ ਜਾਂਦੇ ਨੇ, ਪਰ ਸੰਭਾਲ ਜ਼ਰੂਰੀ ਆ। ਤੇ ਉਹਨਾਂ ਬਾਰੇ ਆਪਾਂ ਤੁਹਾਨੂੰ ਅੱਜ ਸਾਰੀ ਗੱਲਬਾਤ ਕਰਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਉਹ ਵੀ ਦਰੱਖਤ ਕਿੱਦਾਂ ਹਰੇ ਹੋ ਰਹੇ ਨੇ, ਵੀ ਆਪਾਂ ਛੋਟੇ ਛੋਟੇ ਲਾਏ ਸੀ ਜਾਂ ਜਿਹੜੇ ਦਰੱਖਤ ਪਹਿਲਾਂ ਬਿਨਾਂ ਸੰਭਾਲ ਤੋਂ ਉਹ ਹੋ ਗਏ ਸੀਗੇ, ਮੁੱਛ ਤੇ ਸੀ ਪਸ਼ੂਆਂ ਨੇ, ਤਾਂ ਉਹ ਆਪਾਂ ਉਹ ਵੀ ਦਰੱਖਤ ਦਿਖਾਵਾਂਗੇ ਤੁਹਾਨੂੰ ਵੀ ਕਿੱਡੇ ਕਿੱਡੇ ਹੋ ਚੁੱਕੇ ਨੇ। ਜਿਵੇਂ ਆਪਾਂ ਨੂੰ ਮੈਨੇਜਰ ਨੇ ਆਪਣੇ SBI bank ਦੇ ਵਿੱਚ ਮੈਨੇਜਰ ਸਾਹਿਬ ਨੇ, ਉਹਨਾਂ ਨੇ ਆਪਾਂ ਨੂੰ ਬੂਟੇ ਦਿੱਤੇ ਸੀ ਕੁਛ, ਅਤੇ ਕੁਛ ਕੁ ਇਹਨਾਂ ਨੇ 60-70 ਇਹਨਾਂ ਨੇ ਬੂਟੇ ਦਿੱਤੇ ਸੀਗੇ। ਬਾਕੀ ਆਪਾਂ ਨੂੰ ਇੱਕ ਸੰਸਥਾ ਬਣੀ ਹੋਈ ਆ, ਬਾਬਾ ਰਾਮਪਾਲ ਦਾਸ ਜੀ, ਅਤੇ ਉਹਨਾਂ ਦੇ ਭਗਤ ਇੱਥੇ ਦਰੱਖਤ ਲਾਉਣ ਆਏ ਸੀ, ਆਪਾਂ ਨੂੰ 60-70 ਬੂਟੇ ਕੁਛ ਉਹਨਾਂ ਨੇ ਦਿੱਤੇ ਸੀਗੇ। ਅਤੇ ਆਪਾਂ ਉਹਨਾਂ ਬੂਟਿਆਂ ਦੇ ਵਿੱਚੋਂ ਸਾਰੇ ਇੱਥੇ ਲਵੇ ਲਾਉਣੇ ਜਿੰਨੇ ਬੂਟੇ ਲਾਏ ਹੋਏ ਨੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉਹਨਾਂ ਦੀ ਸੰਭਾਲ ਕੀਤੀ ਹੋਈ ਹੈ ਜੇ। ਜਿਵੇਂ ਇੱਧਰ ਫੁੱਲਾਂ ਦੇ ਬੂਟੇ ਆ ਗਏ, ਇੱਥੇ ਇੱਕ ਆਪਣਾ ਅਮਰੂਦਾਂ ਦਾ ਬੂਟਾ, ਇਹ ਵੀ ਬਹੁਤ ਸੋਹਣਾ ਚੱਲ ਪਿਆ। ਅਤੇ ਆਹ ਦੇਖੋ ਤੁਹਾਡੇ ਸਾਹਮਣੇ ਉਹ ਬੂਟਿਆਂ ਨੇ ਜਿਹੜੇ ਫਲਦਾਰ ਨੇ ਅਤੇ ਆਪਣੇ ਫੁੱਲਾਂ ਵਾਲੇ ਨੇ, ਇਹਨਾਂ ਨੇ ਫੁੱਲ ਕੱਢ ਰੱਖੇ ਨੇ। ਜਿਵੇਂ ਆਹ ਤੁਹਾਨੂੰ ਦਿਖਾਉਂਦੇ ਹਾਂ, ਆਹ ਨਿੰਮ ਸੀਗਾ, ਆਹ ਨਿੰਮ ਸੀ ਜਿਹੜਾ, ਇਹ ਨਿੰਮ ਪਹਿਲਾਂ ਵੀ ਐਡਾ ਹੋ ਗਿਆ ਸੀਗਾ, ਹੁਣ ਤਾਂ ਇਹ ਦੁੱਗਣਾ ਹੋ ਜਾਂਦਾ, ਕਿਉਂਕਿ ਇਸ ਨਿੰਮ ਨੂੰ ਪਹਿਲਾਂ ਕਿਸੇ ਨੇ ਇੱਥੇ ਧਰਮਸ਼ਾਲਾ ਦਾ ਬਾਰ ਖੋਲ੍ਹ ਕੇ ਤੇ ਇੱਥੇ ਪਸ਼ੂ ਵਾੜਤੇ ਸੀਗੇ, ਉਹ ਚਰ ਗਏ ਸੀ ਇਹਨੂੰ ਪਸ਼ੂ, ਅਤੇ ਇਹ ਦੁਬਾਰੇ ਫੁੱਟਿਆ ਗਾ ਅਤੇ ਹੁਣ ਐਡਾ ਉੱਚਾ ਨਿਕਲਿਆ। ਪਹਿਲਾਂ ਇਹ ਐਡਾ ਉੱਚਾ ਸੀਗਾ, ਐਡਾ ਵੱਡਾ ਹੋ ਗਿਆ ਸੀ ਇਹ ਨਿੰਮ। ਅਤੇ ਉਹਦੇ ਬੜਾ ਮਨ ਦੁਖੀ ਹੋਇਆ ਸੀ ਜਿਹੜੇ ਦਿਨ ਇਹ ਦੇਖਿਆ ਸੀਗਾ ਵੀ ਜਦੋਂ ਇਹ ਚਰ ਗਏ ਸੀਗੇ ਮਾਲ ਪਸ਼ੂ ਇਹਨੂੰ ਕੋਈ, ਅਤੇ ਹੁਣ ਦੁਬਾਰੇ ਮਨ ਖੁਸ਼ ਹੋਇਆ ਇਸ ਚੀਜ਼ ਨੂੰ ਦੇਖ ਕੇ ਵੀ ਆਪਣੇ ਜਿਹੜੇ ਲਾਏ ਹੋਏ ਦਰੱਖਤ ਨੇ ਸੰਭਾਲ ਕੀਤੀ ਸੀ ਤਾਂ ਬਹੁਤ ਸੋਹਣੇ ਹੋ ਗਿਆ। ਜਿਵੇਂ ਆਹ ਫੁੱਲਾਂ ਵਾਲੇ ਬੂਟੇ ਨੇ, ਆਹ ਦੇਖੋ ਤੁਹਾਡੇ ਸਾਹਮਣੇ ਆਹ ਫੁੱਲ ਕੱਢ ਰੱਖੇ ਨੇ। ਆਪਾਂ ਨਿੰਮ ਲਾਏ ਸੀਗੇ ਲਿਆ ਕੇ, ਆਪਣਾ ਇਹ ਨਾ ਆਪਣੇ ਕੋਈ ਜਾਨਵਰ ਸੀਗਾ ਉਹਦੀ ਯਾਦ ਦੇ ਵਿੱਚ ਲਿਆ ਕੇ ਲਾਏ ਸੀ, ਤੁਹਾਨੂੰ ਉਹ ਵੀ ਸਾਰੇ ਦਿਖਾਵਾਂਗੇ। ਇੱਕ ਆਹ ਲਾਇਆ ਹੋਇਆ, ਇੱਕ ਉੱਧਰ ਲਾਇਆ ਹੋਇਆ, ਅਤੇ ਆਹ ਬੂਟੇ ਨੇ ਜਿਹੜੇ ਸਾਰੇ ਅਤੇ ਇਹ ਚੱਲ ਪਏ ਨੇ। ਅਤੇ ਇੱਕ ਆਹ ਕਿੰਨੂਆਂ ਦਾ ਪਤਾ ਨਹੀਂ, ਕਿੰਨੂਆਂ ਦਾ ਪਤਾ ਨਹੀਂ ਨਿੰਬੂਆਂ ਦਾ ਬੂਟਾ ਗਾ, ਅਤੇ ਇਹ ਉੱਧਰ ਨਾ ਧਰਮਸ਼ਾਲਾ ਦੇ ਉੱਥੇ ਮਕਾਨ ਬਣਨ ਲੱਗ ਰਿਹਾ ਆਪਣੇ, ਯਾਨੀ ਕਿ ਸ਼ੈੱਡ ਬਣਨ ਲੱਗ ਰਿਹਾ ਗਾ, ਸੋਰੀ ਬਰਾਂਡੇ ਬਣਨਗੇ, ਅਤੇ ਉੱਥੇ ਉਸ ਜਗ੍ਹਾ ਦੇ ਵਿੱਚ ਆਉਂਦਾ ਸੀਗਾ, ਤਾਂ ਉੱਥੋਂ ਅਸੀਂ ਪਹਿਲਾਂ ਹੀ ਪੱਟ ਕੇ ਅਸੀਂ ਉਰੇ ਲਾ ਤਾ ਸੀ। ਇਹ ਵੀ ਬਹੁਤ ਸੋਹਣਾ ਹਰਾ ਹੋ ਗਿਆ। ਅਤੇ ਜਿਵੇਂ ਇੱਥੋਂ ਥੱਲੋਂ ਇਹਦੀ ਜੜ੍ਹ ਥੋੜ੍ਹੀ ਜਿਹੀ ਟੁੱਟੀ ਹੋਈ ਸੀ, ਜੇ ਅਸਲ ਆਪਾਂ ਸੰਭਾਲ ਕਰੀਏ ਸੱਚੀ ਨੀਤ ਨਾਲ, ਸੱਚੀ ਸੁੱਚੀ ਨੀਤ ਨਾਲ ਕੋਈ ਕੰਮ ਕਰੀਏ ਤਾਂ ਉਹ ਆਪਣਾ ਪੂਰ ਜ਼ਰੂਰ ਚੜ੍ਹਦਾ। ਅਤੇ ਆਹ ਦੇਖੋ ਤੁਹਾਡੇ ਸਾਹਮਣੇ ਆ ਬੂਟਾ ਹਰਾ ਵੀ ਹੋ ਗਿਆ ਅਤੇ ਬਹੁਤ ਸੋਹਣਾ ਚੱਲ ਰਿਹਾ। ਆਹ ਫਲਾਂ ਵਾਲੇ ਬੂਟੇ ਨੇ ਜਿਹੜੇ ਸਾਰੇ ਬਹੁਤ ਘੈਂਟ ਚੱਲੀ ਜਾਂਦੇ ਨੇ, ਬਹੁਤ ਵਧੀਆ। ਅਤੇ ਅੱਜ ਤੁਹਾਨੂੰ ਦਿਖਾਉਣੇ ਆ ਦੂਸਰੇ ਵੀ, ਆਪਾਂ ਸਾਰਿਆਂ 'ਤੇ ਅੱਜ ਆਪਾਂ ਤੁਹਾਨੂੰ ਨਿਗਾਹ ਮਰਵਾਉਣੇ ਆ। ਜਿੰਨੇ ਆਪਾਂ ਬੂਟੇ ਲਾਏ ਸੀ ਸਾਰੇ ਉਹ ਬੂਟੇ ਚੱਲ ਪਏ ਨੇ, ਚਾਹੇ ਫਲਦਾਰ ਨੇ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਹੈਗੇ ਨੇ, ਛਾਂ ਵਾਲੇ ਨੇ ਚਾਹੇ। ਜਿਵੇਂ ਆਹ ਦੇਖੋ ਤੁਹਾਡੇ ਸਾਹਮਣੇ ਆ, ਇਹ ਬੂਟੇ ਵੀ ਸਾਰੇ ਚੱਲ ਪਏ ਨੇ। ਇੱਕ ਅਸੀਂ ਇੱਥੇ ਕੋਸ਼ਿਸ਼ ਕੀਤੀ ਸੀਗੀ ਵੀ ਅਸੀਂ ਛੋਟੇ ਬੂਟੇ ਲਾਵਾਂਗੇ, ਇੱਥੇ ਅਸੀਂ ਆਹ ਫੁੱਲਾਂ ਵਾਲੇ ਲਾਏ ਸੀ, ਵਿੱਚ ਸਾਨੂੰ ਪਤਾ ਨਹੀਂ ਸੀਗਾ, ਅਤੇ ਇੱਕ ਆਹ ਬਾਈ ਕੋਈ ਹੋਰ ਲਾ ਗਿਆ, ਇਹਨੂੰ ਇੱਥੋਂ ਖੋਦ ਕੇ ਆਪਾਂ ਬਾਹਰਲੀ ਸਾਈਡ ਲਾਵਾਂਗੇ, ਕਿਉਂਕਿ ਐਡੇ ਵੱਡੇ ਬੂਟੇ ਇੱਥੇ ਮਕਾਨ ਦੀ ਜੜ੍ਹ ਦੇ ਵਿੱਚ ਕੰਮ ਨਹੀਂ ਕਰਦੇ। ਅਤੇ ਜਿਵੇਂ ਆਹ ਵਾਲਾ ਗਾ, ਇਹਦਾ ਵਾ ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਫਲਦਾਰ ਆ ਜਾਂ ਫੁੱਲਾਂ ਵਾਲਾ ਜਾਂ ਵੀ ਕਿਹੜਾ ਗਾ, ਕਿੱਡਾ ਕੁ ਇਹਦਾ ਤਣਾ ਜਾਣਾ ਗਾ। ਅਸੀਂ ਦੇਖੇ ਜਦੋਂ, ਇੱਕ ਤਾਂ ਇਹਦੀ ਬਹੁਤ ਹਾਈਟ ਜ਼ਿਆਦਾ ਹੋ ਗਈ, ਛੋਟਾ ਜਿਹਾ ਲਾਇਆ ਸੀ ਅਤੇ ਥੋੜ੍ਹੇ ਟਾਈਮ 'ਚ ਇਹ ਕਿੰਨਾ ਵੱਧ ਗਿਆ। ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਬਾਹਰੇ ਲਾਵਾਂਗੇ, ਇਹ ਦਰਖਤ ਵੀ ਵੱਡਾ ਹੋਊਗਾ। ਅਤੇ ਆਹ ਸਾਰੇ ਫੁੱਲਾਂ ਵਾਲੇ ਨੇ ਜਿਵੇਂ, ਚਲੋ ਇਹ ਖੜ੍ਹੇ ਰਹਿਣਗੇ ਅਤੇ ਜਿੱਥੇ ਇਹਨਾਂ ਦੀ ਜਗ੍ਹਾ ਆਪਾਂ ਨੂੰ ਕੋਈ ਟਿਕਾਣਾ ਵਧੀਆ ਮਿਲਿਆ ਵੀ ਜਿੱਥੇ ਕੋਈ ਪੱਟਿਆ ਨਾ ਜਾਵੇ, ਆਪਾਂ ਉਸ ਜਗ੍ਹਾ ਦੇ ਵਿੱਚ ਲਾ ਦਾਂਗੇ। ਜਿਵੇਂ ਅੱਜ ਬਾਰਿਸ਼ ਪਈ ਸੀਗੀ, ਅਸੀਂ ਸੁਬਾਹ ਕੋਸ਼ਿਸ਼ ਕੀਤੀ ਸੀ ਵੀ ਚੱਲ ਪਾਣੀ ਪਾਵਾਂਗੇ, ਸਾਡੇ ਕੋਲ ਵੀ ਟਾਈਮ ਘੱਟ ਸੀਗਾ, ਤਾਂ ਫਿਰ ਅਸੀਂ ਉਦੋਂ ਬਾਅਦ ਪਰਮਾਤਮਾ ਨੇ ਵਧੀਆ ਕਰਿਆ, ਉਦੋਂ ਬਾਅਦ ਬਾਰਿਸ਼ ਪਾਤੀ ਤਾਂ ਆਪਣੇ ਇਹ ਬੂਟੇ ਚੱਲ ਗਏ। ਇੱਥੋਂ ਦੀ ਬਈ ਬੋਚ ਕੇ ਦੇਖ ਕੇ ਆਈ ਜਾਂ ਖੱਬਲਾਂ ਵਿੱਚ ਦੀ। ਅਤੇ ਆਜੋ ਆਪਾਂ ਸਾਰੇ ਜਿੰਨੇ ਵੀ ਇੱਥੇ ਲਾਏ ਹੋਏ ਨੇ ਦਰਖਤ, ਇੱਥੇ ਨਾ ਥੋੜ੍ਹੀ ਸੰਭਾਲ ਆਪਣੇ ਘਾਹ ਘੂਹ ਕੱਟਣ ਵਾਲਾ ਹੈਗਾ। ਜਿਵੇਂ ਉੱਧਰ ਉਹ ਫੁੱਲਾਂ ਵਾਲਾ ਬੂਟਾ ਲਾਇਆ ਹੋਇਆ, ਉਹਦੇ ਵਿੱਚ ਉਹ ਵੀ ਹਰਾ ਹੋ ਰਿਹਾ, ਇੱਧਰੋਂ ਇਹ ਵੀ ਹੋ ਗਿਆ। ਦੋ ਬੂਟੇ ਲਾਏ ਹੋਏ ਨੇ ਉੱਧਰ, ਤੇ ਉਹ ਵੱਡੇ ਦਰਖਤ ਸੀਗੇ ਇਹਨਾਂ ਦੀ ਜੜ੍ਹਾਂ ਦੇ ਵਿੱਚ ਵੀ ਚੱਲ ਆਪਾਂ ਛੋਟੇ ਲਾ ਦਈਏ। ਅਤੇ ਆਹ ਡੇਕ ਸੀਗੀ, ਆਹ ਡੇਕ ਬਾਰੇ ਤੁਹਾਨੂੰ ਦੱਸਦੇ ਹਾਂ। ਇਹਨੂੰ ਘੱਟੋ ਘੱਟ ਮੈਂ ਬਾਹਲਾ ਨਹੀਂ ਕਹਿੰਦਾ, ਇਹਨੂੰ 3-4 ਸਾਲ ਹੋ ਗਏ ਹੋਣਗੇ, 3-4 ਸਾਲ ਹੋ ਗਏ ਸੀ। ਇਹ ਡੇਕ ਬਕਰੈਣ ਛੋਟੀ ਜਿਹੀ ਸੀ ਐਡੀ ਕੁ, ਇੱਥੇ ਲਾ ਕੇ ਗਏ ਸੀਗੇ। ਇੱਕ ਪ੍ਰੀਤ ਨਾਮ ਦਾ ਬੱਚਾ ਹੈਗਾ ਅਤੇ ਜਸਪ੍ਰੀਤ ਦਾ ਬੇਟਾ, ਉਹ ਇੱਥੇ ਲਾ ਕੇ ਗਏ ਸੀ ਉਹਦੇ ਜਨਮ ਦਿਨ 'ਤੇ, ਉਹਦੇ ਜਨਮ ਦਿਨ 'ਤੇ ਲਾ ਕੇ ਗਏ ਸੀ। ਇਹ ਕਾਫੀ ਵਾਰ ਇਸ ਨੂੰ ਮਾਲ ਪਸ਼ੂ ਚਰ ਗਿਆ ਸੀ ਬਿਨਾਂ ਸੰਭਾਲ ਤੋਂ। ਅਤੇ ਹੁਣ ਤੁਸੀਂ ਐਂ ਦੇਖ ਲਓ, ਜੇ ਸੰਭਾਲ ਰਹੀ ਸੀ ਤਾਂ ਅੱਜ ਇਹ 3, 4, 3.5 ਫੁੱਟ ਦਾ ਹੋ ਗਿਆ ਅੱਜ ਇਹ ਬੂਟਾ। ਅਤੇ ਇਸੇ ਨੂੰ ਜੇ ਆਪਾਂ ਕੋਸ਼ਿਸ਼ ਕਰਾਂਗੇ, ਆਪਾਂ ਜਿਵੇਂ ਇੱਦਾਂ ਹੀ ਸੰਭਾਲ ਆ ਗਈ, ਆਪਾਂ ਇਹਨਾਂ ਬੂਟਿਆਂ ਦੀ ਖਾਸ ਸੰਭਾਲ ਰੱਖਾਂਗੇ। ਅਤੇ ਇੱਥੇ ਬਾਕੀ ਮੋਟਰ ਵੀ ਲੱਗੀ ਹੋਈ ਆ ਪਾਣੀ ਪਾਉਣ ਵਾਸਤੇ। ਅਤੇ ਅਸੀਂ ਆਹ ਖੇਲ ਵੀ ਭਰ ਜਾਂਦੇ ਹਾਂ ਡੱਗੀ। ਇੱਕ ਮੌਕੇ ਸਾਡੇ ਕੋਲੇ ਨਾ ਟਾਈਮ ਹੋਵੇ ਵੀ ਬੱਚਿਆਂ ਨੂੰ ਕਹਿ ਦਿੰਦੇ ਹੁੰਦੇ ਵੀ ਇਹਨਾਂ 'ਚੋਂ ਭਰ ਕੇ ਤੁਸੀਂ ਪਾਣੀ ਸਾਰੇ ਦਰਖਤਾਂ 'ਚ ਪਾ ਦਿਓ। ਅਤੇ ਕਿਉਂ ਬਾਰਿਸ਼ਾਂ ਬਹੁਤ ਘੱਟ ਪਈਆਂ ਐਤਕੀ, ਤੁਹਾਨੂੰ ਪਤਾ ਹੀ ਆ। ਜਿਵੇਂ ਆਹ ਫੁੱਲਾਂ ਵਾਲਾ ਬੂਟਾ ਲਾਇਆ ਸੀ, ਆਹ ਨਿੰਮ ਆ ਜਿਹੜਾ, ਇਹ ਆਪਣੇ ਇੱਕ ਜਾਨਵਰ ਰੱਖਿਆ ਹੋਇਆ ਸੀ ਘਰੇ, ਉਸ ਦੀ ਯਾਦ ਦੇ ਵਿੱਚ ਲਿਆ ਕੇ ਲਾਇਆ ਸੀ ਇਹ ਨਰਸਰੀ ਦੇ ਵਿੱਚੋਂ। ਅਤੇ ਇਹ ਵੀ ਆਪਣਾ ਨਿੰਮ ਜਿਹੜਾ ਛੋਟਾ ਜਿਹਾ ਸੀਗਾ, ਇਹਦੇ ਵਿੱਚ ਦੀਂਹਦਾ ਨਹੀਂ ਹੁੰਦਾ ਸੀਗਾ, ਅਤੇ ਅੱਜ ਇਹ ਵੀ ਵਧੀਆ ਗਰੋਥ ਕਰ ਗਿਆ, ਵਧੀਆ ਹਰਾ ਹੋ ਰਿਹਾ ਗਾ। ਅਤੇ ਇੱਕ ਇਹ ਸਾਡੀ ਯਾਦਗਾਰ ਰੱਖੀ ਹੋਈ ਆ। ਅਸੀਂ ਕੋਸ਼ਿਸ਼ ਕਰਾਂਗੇ ਇਸ ਧਰਮਸ਼ਾਲਾ ਦੀ, ਸ਼ਹੀਦ ਬਾਬਾ ਜੀਵਨ ਸਿੰਘ ਜੋ ਪ੍ਰਬੰਧਕ ਕਮੇਟੀ ਆ, ਉਹਨਾਂ ਅੱਗੇ ਆਪਾਂ ਵੀ ਇਸ ਜੋ ਆਪਾਂ ਨੇ ਆਹ ਨਿੰਮ ਲਾਇਆ ਗਾ ਵੀ ਇਹਨੂੰ ਸੰਭਾਲ ਕੇ ਰੱਖਣਾ, ਵੀ ਕਦੇ ਵੀ ਨਾ ਪੱਟੋ, ਕਿਉਂਕਿ ਅਸੀਂ ਅਸਲ ਦਾ ਕੋਈ ਵੀ ਦਰਖਤ ਨਾ ਪੱਟਣ, ਜਿੱਥੇ ਲੱਗ ਗਏ ਬਹੁਤ ਸੋਹਣੀ ਗੱਲ ਆ। ਅਤੇ ਆਪਾਂ ਨੇ ਕੋਸ਼ਿਸ਼ ਕੀਤੀ ਆ ਵੀ ਜੇ ਕੋਈ ਬਿਲਡਿੰਗ ਦੇ ਵਿੱਚ ਆਉਂਦਾ ਸੀ, ਆਪਾਂ ਪਹਿਲਾਂ ਹੀ ਉੱਥੇ ਬਿਲਡਿੰਗ ਵਾਲੇ ਥਾਂ 'ਚ ਨਹੀਂ ਲਾਏ, ਤਾਂ ਆਪਾਂ ਜੇ ਉਹਦਾ ਹੈਗਾ ਸੀ ਉੱਥੇ ਬਿਲਡਿੰਗ ਵਾਲੀ ਜਗ੍ਹਾ ਦੇ ਵਿੱਚ, ਉਹ ਪੱਟ ਕੇ ਆਪਾਂ ਤੁਹਾਨੂੰ ਪਹਿਲਾਂ ਦਿਖਾ ਤਾ, ਆਪਾਂ ਉੱਧਰ ਲਾ ਤੇ, ਉੱਥੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਅਤੇ ਖਾਸ ਕਰਕੇ ਇਹਨਾਂ ਪੌਦਿਆਂ ਦਾ ਧਿਆਨ ਰੱਖਿਆ ਜਾਵੇ। ਅਤੇ ਆਜੋ ਤੁਹਾਨੂੰ ਦਿਖਾਉਣੇ ਆ, ਜਿਵੇਂ ਇੱਕ ਇੱਥੇ ਆ, ਅਤੇ ਘੱਟੋ ਘੱਟ ਅਸੀਂ ਲਾਏ ਨੇ ਬੂਟੇ 150 ਤੋਂ ਪਲੱਸ ਹੋਣਗੇ ਇਹ। ਅਤੇ ਜਿਵੇਂ ਇੱਧਰ ਆ ਇਹਦੇ ਵਿੱਚ ਨੇ, ਅਸੀਂ ਇਹਦੇ ਵਿੱਚ ਲਿਆ ਕੇ ਲਾਇਆ ਸੀਗਾ ਅਮਰੂਦਾਂ ਦਾ ਬੂਟਾ। ਇਹ ਵੀ ਅਸੀਂ ਇੱਕ ਉਸੇ ਆਪਣੇ ਜਾਨਵਰ ਦੇ ਯਾਦ ਦੇ ਵਿੱਚ ਲਿਆ ਕੇ ਲਾਇਆ ਸੀ ਅਤੇ ਅਸੀਂ ਇਕੱਠੇ ਲੈ ਕੇ ਆਏ ਸੀ ਦੋ ਤਿੰਨ ਬੂਟੇ ਉਹਦੇ। ਇੱਕ ਇਹ ਲਾਇਆ ਸੀ, ਬਹੁਤ ਵਧੀਆ ਚੱਲੀ ਜਾਂਦਾ। ਆਹ ਸੀਗਾ ਜਿਹੜੇ ਦੀ ਆਪਾਂ ਗੱਲ ਕਰੀ ਆ, ਇਹਦੇ ਨਾਲ ਦਾ ਬੂਟਾ ਉੱਧਰ, ਉਹਨੂੰ ਪੱਟ ਕੇ ਆਪਾਂ ਜਾਂ ਬਾਹਰਲੀ ਸਾਈਡ ਲਾਵਾਂਗੇ, ਇਹਦੀ ਗਰੋਥ ਕਾਫੀ ਹੋਣੀ ਆ। ਇਹ ਇੱਥੇ ਆਪਦੀ ਜਗ੍ਹਾ ਦੇ ਵਿੱਚ ਇੱਥੇ ਸਹੀ ਹੈ ਇਹ ਬੂਟਾ ਜਿਹੜਾ। ਅਤੇ ਇੱਥੇ ਆਪਾਂ ਲਾਏ ਨੇ ਸਾਰੇ ਫਲਾਵਰ ਵਾਲੇ, ਕਿਉਂਕਿ ਇੱਧਰ ਮੰਦਰ ਆ ਗਿਆ, ਉੱਧਰਲੇ ਪਾਸੇ ਬਿਲਡਿੰਗ ਪੈਣੀ ਆ। ਇੱਥੇ ਆਹ ਗੇਟ ਦੇ ਨਾਲ ਨਾਲ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਵਧੀਆ ਇਹ ਫਲਾਵਰ ਵਾਲੇ ਨੇ, ਇਹ ਕੋਈ ਬਾਹਲੇ ਉੱਚੇ ਨਹੀਂ ਜਾਂਦੇ, ਕਟਿੰਗ ਵਗੈਰਾ ਹੋ ਜਾ ਕਰੂਗੀ ਫਲਾਵਰ ਲਈ। ਜਦੋਂ ਗੇਟ ਦੇ ਵਿੱਚ ਐਂਟਰੀ ਹੁੰਦੀ ਆ ਤਾਂ ਸੋਹਣੇ ਲੱਗਣਗੇ ਜਦੇ ਕਦੇ। ਵਧੀਆ ਇੱਥੋਂ ਸਾਰਾ ਸਿਸਟਮ ਬਣ ਗਿਆ। ਆਜੋ ਤੁਹਾਨੂੰ ਦਿਖਾਉਣੇ ਆ ਇੱਕ ਹੋਰ, ਜਿਹੜਾ ਘੱਟੋ ਘੱਟ ਪਹਿਲਾਂ ਇਹ 12 ਪਲੱਸ 15 ਫੁੱਟ ਲੰਬਾਈ ਦੇ ਵਿੱਚ ਹੋ ਗਿਆ ਸੀ ਆਹ ਬੂਟਾ ਜਿਹੜਾ। ਇਹਦੇ ਵਿੱਚ ਗੁਣ ਵੀ ਬਹੁਤ ਨੇ, ਜਦੋਂ ਵੱਡਾ ਹੋ ਗਿਆ ਆਪਾਂ ਇਸ ਤੋਂ ਕੋਈ ਕੰਮ ਵੀ ਲੈ ਸਕਦੇ ਹਾਂ। ਇਹਦੇ ਪੱਤਿਆਂ ਦੇ ਵਿੱਚ ਇੰਨੇ ਗੁਣ ਨੇ ਬਹੁਤ ਜ਼ਿਆਦਾ। ਤੁਸੀਂ ਮੈਂ ਨਾਂ ਨਹੀਂ ਜਾਣਦਾ ਇਹਦਾ, ਨਾਂ ਪਤਾ ਨਹੀਂ ਕੀ ਚੀਜ਼ ਹੈਗਾ ਕੁਛ ਨਾਂ ਇਹ ਬੂਟੇ ਦਾ, ਅਤੇ ਜੇ ਕਿਸੇ ਨੂੰ ਪਤਾ ਗਾ ਤਾਂ ਇਹਦੇ ਬਾਰੇ ਆਪਣੇ ਕਮੈਂਟਾਂ ਦੇ ਵਿੱਚ ਮੈਸੇਜ ਕਰਕੇ ਜ਼ਰੂਰ ਦੱਸਿਓ। ਅਤੇ ਜਿਵੇਂ ਇੱਥੇ ਫੁੱਲਾਂ ਵਾਲੇ ਬੂਟੇ ਲਾਏ ਹੋਏ ਨੇ, ਇਹ ਐਡੇ ਐਡੇ ਕੁ ਬੂਟੇ ਲਾਏ ਸੀ, ਅੱਜ ਇਹ ਐਡੇ ਐਡੇ ਇਹਨਾਂ ਦੀ ਗਰੋਥ ਹੋ ਗਈ ਆ, ਬਹੁਤ ਗਰੋਥ ਕਰ ਰਹੇ ਨੇ। ਅਤੇ ਆਹ ਬੂਟਾ ਦੁਬਾਰੇ ਹਰਾ ਹੋਇਆ ਗਾ। ਹੁਣ ਅਸੀਂ ਕੇਰਾਂ ਕੋਸ਼ਿਸ਼ ਕੀਤੀ ਆ ਵੀ ਇਹ 5-6 ਫੁੱਟ ਉੱਚਾ ਹੋ ਗਿਆ। ਪਹਿਲਾਂ ਇਹ ਜਮੀ ਛੋਟਾ ਜਿਹਾ ਸੀਗਾ, ਇੱਥੋਂ ਇਹਦਾ ਨੜਾ ਜਿਹਾ ਰਹਿ ਗਿਆ ਸੀ ਐਡਾ ਕੁ। ਇਹ ਘੱਟੋ ਘੱਟ ਪਹਿਲਾਂ ਸੀਗਾ 12 ਤੋਂ ਪਲੱਸ 15 ਫੁੱਟ ਦੀ ਉਚਾਈ 'ਚ ਵਗ ਗਿਆ ਸੀ ਇਹ, ਅਤੇ ਬਿਨਾਂ ਸੰਭਾਲ ਤੋਂ ਇਹ ਟੁੱਟ ਗਿਆ ਸੀ। ਹੁਣ ਕੋਸ਼ਿਸ਼ ਕਰੀ ਹੋਈ ਆ ਵੀ ਸੰਭਾਲ ਰੱਖੀਏ, ਵੀ ਆਪਾਂ ਇਹਨਾਂ ਨੂੰ ਵੱਡੇ ਕਰਾਂਗੇ ਸਾਰੇ ਬੂਟਿਆਂ ਨੂੰ। ਇੱਧਰੋਂ ਨਾਲ ਸੀ ਜਿਵੇਂ ਆਹ ਫੁੱਲਾਂ ਵਾਲੇ ਬੂਟੇ ਲਾਏ ਹੋਏ ਨੇ ਅਤੇ ਇਹ ਵੀ ਵਧੀਆ ਚੱਲੀ ਜਾਂਦੇ ਆ। ਅਤੇ ਜਿਵੇਂ ਆਹ ਫਲਾਵਰ ਇਸ ਵਾਲੇ ਨੇ, ਹੈਗੇ ਤਾਂ ਛਾਂ ਵਾਲੇ ਨੇ, ਖੈਰ ਇਹ ਵਧੀਆ ਨੇ। ਅਤੇ ਜਿਵੇਂ ਇਹ ਵਾਲਾ ਆ ਗਿਆ, ਇਹ ਸਾਨੂੰ ਪਤਾ ਨਹੀਂ ਸੀ। ਇੱਥੇ ਇੱਕ ਆਪਾਂ ਧਰਮਸ਼ਾਲਾ ਨੇ, ਕਮੇਟੀ ਮੈਂਬਰਾਂ ਨੇ ਇੱਥੇ ਇੱਕ ਆਪਣੇ ਧਰਮਸ਼ਾਲਾ ਦਾ ਛੋਟਾ ਜਿਹਾ ਇੱਕ ਗੇਟ ਰੱਖਿਆ ਹੋਇਆ। ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਇੱਕ ਦਿਨ ਖੋਦ ਕੇ, ਜੇ ਅੱਜ ਟਾਈਮ ਲੱਗ ਗਿਆ ਅੱਜ ਹੀ ਇੱਥੋਂ ਆਪਾਂ ਗੇਟ ਛੱਡ ਕੇ ਇਹ ਆਪਾਂ ਇਹਨੂੰ ਪੱਟ ਕੇ ਇਹਨੂੰ ਆਪਾਂ ਕੋਸ਼ਿਸ਼ ਕਰਾਂਗੇ ਵੀ ਇੱਧਰਲੀ ਸਾਈਡ ਲਾਵਾਂਗੇ। ਇੱਕ ਉੱਥੇ ਕੋਨੇ 'ਚ ਲਾਇਆ ਹੋਇਆ। ਊਂ ਤਾਂ ਕੋਸ਼ਿਸ਼ ਕੀਤੀ ਹੋਈ ਆ ਵੀ ਕੋਈ ਵੀ ਕਿਸੇ ਤਰ੍ਹਾਂ ਦੀਆਂ ਕੋਈ ਤਾਰਾਂ ਨੂੰ ਦੇਖ ਕੇ ਵੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਲੰਬਾ ਕੋਈ ਬੂਟਾ ਉੱਥੇ ਲਾਇਆ ਨਹੀਂ ਹੈਗਾ ਦਰੱਖਤ, ਜਿਹੜਾ ਕੋਈ ਤਾਰਾਂ ਨੂੰ ਜਾਂ ਖੰਭਿਆਂ ਨੂੰ ਕੋਈ ਪ੍ਰੋਬਲਮ ਪਾਵੇ। ਅਤੇ ਇੱਧਰੋਂ ਜਿਵੇਂ ਇਹ ਵਾਲੇ ਆ ਗਏ, ਇੱਧਰ ਇਹ ਵੀ ਆਪਣਾ ਫੁੱਲਾਂ ਵਾਲਾ ਬੂਟਾ ਆ ਗਿਆ, ਇਹ ਬਹੁਤ ਸੋਹਣੇ ਫੁੱਲ ਕੱਢਦਾ। ਇਹ ਪਤਾ ਨਹੀਂ ਸਾਨੂੰ ਕੀ ਹੈਗਾ, ਅਸੀਂ ਲਾ ਤਾ ਜ਼ਰੂਰ, ਵਧੀਆ ਹਰਾ ਹੋ ਗਿਆ। ਇਹ ਛੋਟਾ ਜਿਹਾ ਸੀਗਾ ਅਤੇ ਇਹਦਾ ਨਾਮ ਦਾ ਵੀ ਨਹੀਂ ਸਾਨੂੰ ਬੂਟੇ ਦਾ ਪਤਾ ਕੀ ਨਾਮ ਆ। ਅਤੇ ਜਿਵੇਂ ਇਹ ਵਾਲਾ ਗਾ, ਇਹ ਲੰਬਾ ਜਾਊਗਾ, ਇਹਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਤੁਹਾਨੂੰ ਪਤਾ ਹੀ ਹੋਊਗਾ, ਮੈਨੂੰ ਨਾਮ ਤਾਂ ਖੈਰ ਇਹਨਾਂ ਬੂਟਿਆਂ ਦੇ ਪਤਾ ਨਹੀਂ ਹੈਗਾ। ਅਤੇ ਜਦੋਂ ਫਿਰ ਵੀ ਆ ਬਾਹਰ ਅੰਦਰ ਆਏ, ਬਾਹਰੇ ਆ ਜਾਂਦੇ ਨੇ ਜਾਲੀ ਤੋਂ, ਤਾਂ ਇਹਨਾਂ 'ਤੇ ਕੋਈ ਮਾਲ ਪਸ਼ੂ ਮੂੰਹ ਮਾਰ ਜਾਂਦਾ ਹੈਗਾ, ਤਾਂ ਇਹਨਾਂ ਦੀ ਆਪਾਂ ਕੋਸ਼ਿਸ਼ ਕਰਾਂਗੇ। ਇੱਕ ਜਿਵੇਂ ਆਹ ਫੁੱਲਾਂ ਵਾਲੇ ਨੇ ਬੂਟੇ ਵਧੀਆ ਹਰੇ ਹੋ ਰਹੇ ਨੇ।
ਤੇ ਇੱਥੋਂ ਅਸੀਂ ਆਹ ਇੱਥੇ ਡੇਕ ਲੱਗੀ ਹੋਈ ਸੀ, ਇਹਦੀ ਜਗ੍ਹਾ ਛੱਡ ਕੇ ਇੱਥੋਂ ਅਸੀਂ ਫੇਰ ਇਹਦੇ ਵਿੱਚ ਅੰਬਾਂ ਦਾ ਬੂਟਾ ਇੱਕ ਵਧੀਆ ਚੱਲੀ ਜਾਂਦਾ, ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਦੀਂਹਦਾ ਨਹੀਂ ਹੋਣਾ ਮੋੜੀਆਂ ਕਰਕੇ। ਤੇ ਅੰਬਾਂ ਦਾ ਬੂਟਾ ਇਹ ਬਹੁਤ ਵਧੀਆ ਚੱਲ ਪਿਆ ਤੇ ਇਹ ਕਿਸੇ ਦੇ ਘਰੋਂ ਲਿਆ ਕੇ ਲਾਏ ਸੀ, ਕਾਫੀ ਹੋ ਰਹੇ ਸੀ। ਤੇ ਆਹ ਵਿੱਚ ਛਾਂ ਵਾਲੇ ਹੋ ਗਏ, ਆਹ ਵੀ ਛਾਂ ਵਾਲਾ ਗਾ। ਇਹ ਫੈਂਸੀ ਜਿਹੇ ਬੂਟੇ ਨੇ ਜਿਹੜੇ ਛਾਂ ਵਾਲੇ, ਆਹ ਵਿੱਚ ਫੁੱਲਾਂ ਵਾਲੇ ਆ ਗਏ। ਤੇ ਇੱਥੋਂ ਆਹ ਜਾਮਣਾਂ ਆ ਗਈਆਂ ਵਿੱਚ, ਵਧੀਆ ਹੋ ਰਹੀਆਂ ਹਰੀਆਂ। ਤੇ ਇੱਥੇ ਆਹ ਝੀਂਜਣ ਜੀ, ਆਹ ਬੂਟਾ ਪਤਾ ਨਹੀਂ ਕਾਹਦਾ ਇਹ, ਤੇ ਔਲਿਆਂ ਦਾ ਬੂਟਾ ਆ ਗਿਆ ਇਹ। ਤੇ ਇੱਥੇ ਆਹ ਫਲਾਵਰ ਵਾਲਾ ਆ ਗਿਆ ਤੇ ਆਹ ਵੀ ਇੱਕ ਦਿਨ ਮੋੜੀਆਂ ਕਿਹਾ ਹੋਇਆ ਗਾ ਵੀ ਚੱਕ ਲੈਣਗੇ। ਇੱਥੇ ਵੀ ਤਾਂ ਛੱਡਤਾ ਇੰਨਾ ਕੁ, ਕਦੇ ਵੀ ਦੁਕਾਨ ਦਕੂਨ ਦਾ ਕਰਨਾ ਪੈ ਗਿਆ ਤਾਂ ਵੀ ਇੱਥੇ ਦੁਕਾਨ ਰਹਿ ਜੂ, ਫਿਰ ਪੱਟਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਆਹ ਬੂਟਾ ਗਾ, ਇਹ ਵੀ ਕੋਈ ਪ੍ਰੋਬਲਮ ਨਹੀਂ ਦਿੰਦਾ, ਇਹ ਵੀ ਲੰਬਾ ਜਾਊਗਾ, ਸ਼ੋਅ ਵਾਲਾ ਗਾ। ਤੇ ਆਹ ਬੂਟੇ ਦਾ ਨਾਂ ਨਹੀਂ ਪਤਾ ਕੀ ਆ। ਘੱਟੋ ਘੱਟ ਇੱਥੇ ਜਿੰਨੇ ਆਪਾਂ ਬੂਟੇ ਲਾਏ ਆ, ਸਾਰੇ ਵਧੀਆ ਚੱਲ ਪਏ ਨੇ। ਆਹ ਦੇਖੋ, ਵਿੱਚ ਫਲਦਾਰ ਨੇ, ਵਿੱਚ ਆਪਣੇ ਫੁੱਲਾਂ ਵਾਲੇ ਨੇ, ਵਿੱਚ ਛਾਂ ਵਾਲੇ ਨੇ। ਆਹ ਲੰਬਾ ਜਾਊਗਾ, ਸ਼ੋਅ ਪੀਸ ਜਾ ਕੇ। ਆਹ ਵੀ ਫੁੱਲਾਂ ਵਾਲਾ ਗਾ, ਫਲਾਵਰ ਜੀ ਇੱਕ ਸ਼ੋਅ ਜੀ ਹੈਗੀ। ਤੇ ਲਗਭਗ ਇਹ ਸਾਰੇ ਹੀ ਹਰੇ ਹੋ ਗਏ ਨੇ। ਆਹ ਦੇਖੋ, ਤੁਹਾਡੇ ਸਾਹਮਣੇ ਆ, ਮੋੜੀਆਂ ਕਰਕੇ ਖੈਰ ਪਤਾ ਨਹੀਂ ਲੱਗਦਾ ਹੋਣਾ। ਤੇ ਆਹ ਵਿੱਚ ਹਰੇ ਹੋ ਰਹੇ ਨੇ, ਔਲਿਆਂ ਊਲਿਆਂ ਦੇ ਬੂਟੇ ਸਾਰੇ ਨੇ। ਆਹ ਇੱਕ ਕੱਦੂਆਂ ਦੀ ਵੱਲ ਹੋ ਗਈ ਸੀ, ਅਸੀਂ ਆਖਿਆ ਵੀ ਚੱਲ ਕਾਹਨੂੰ ਪੱਟਣਾ, ਚੱਲ ਗਈ ਠੀਕ ਆ, ਨਹੀਂ ਖੜ੍ਹੀ ਆ। ਤੇ ਜਿਵੇਂ ਆਹ ਦੇਖੋ, ਆਹ ਬੂਟਾ ਬਹੁਤ ਵਧੀਆ ਗਰੋਥ ਕਰ ਗਿਆ। ਇੱਕ ਇਹ ਵਾਲਾ, ਆਹ ਫਲਾਵਰ ਵਾਲਾ ਬਹੁਤ ਸੋਹਣਾ ਹੋ ਗਿਆ ਤੇ ਇੱਧਰੋਂ ਆਹ ਵਾਲਾ ਹੋ ਗਿਆ, ਇਹ ਜੰਡ ਜਿਹਾ ਪਤਾ ਨਹੀਂ ਕੀ ਆ। ਤੇ ਆਹ ਦੇਖੋ, ਤੁਹਾਡੇ ਸਾਹਮਣੇ ਆਹ ਫਲਾਵਰ ਵਾਲੇ ਆ। ਇਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਜਾਲੀ ਲਿਆ ਕੇ ਲਾਈ ਜਾਵੇ ਸਾਰੇ। ਅਸੀਂ ਵੀ ਮੋੜੀਆਂ ਚੱਕ ਦਾਂਗੇ ਉਦੋਂ ਬਾਅਦ। ਕੇਰਾਂ ਹੁਣ ਸੰਭਲ ਗਏ, ਵਧੀਆ ਹਰੇ ਹੋ ਗਏ ਬੂਟੇ। ਤੇ ਇਸ ਤੋਂ ਬਾਅਦ ਇੱਥੇ ਖੂਹੀ ਜਿਹੀ ਬੈਠ ਗਈ ਸੀ। ਇਸ ਤੋਂ ਬਾਅਦ ਆਪਾਂ ਛੱਡ ਕੇ ਆਹ ਜਿਹੜਾ ਬੂਟਾ ਗਾ, ਇਹ ਵੀ ਇੱਕ ਲੰਬਾ ਜਾਣਾ ਗਾ। ਤੇ ਉਦੋਂ ਬਾਅਦ ਇੱਕ ਇੱਥੇ ਆ ਗਿਆ ਆਹ ਪਿੱਪਲ ਪੱਤੀ ਜਾਂ ਪਤਾ ਨਹੀਂ ਕੀ ਹੈ ਇਹ ਬੂਟੇ ਦਾ ਨਾਮ। ਤੇ ਇਹ ਕਿਸੇ ਦੇ ਘਰੇ ਸੀਗਾ, ਉਹ ਕਹਿੰਦੇ ਵੀ ਤੁਸੀਂ ਇਹ ਬੂਟਾ ਲਾ ਦਿਓ, ਅਸੀਂ ਉਹਨਾਂ ਨੂੰ ਹੋਰ ਦਿੱਤਾ ਸੀਗਾ, ਇੱਥੇ ਲਾਤਾ ਸੀਗਾ ਵੀ ਵਧੀਆ ਹਰਾ ਹੋ ਗਿਆ। ਇੱਥੇ ਇੱਕ ਬਹੁਤ ਵੱਡੀ ਇਸ ਦੇ ਉੱਪਰ ਆ ਕੇ ਗੱਲ ਖੜ੍ਹਦੀ ਆ ਤੇ ਬਹੁਤ ਸੋਹਣੇ ਪੱਤੇ ਕੱਢੇ ਹੋਏ ਨੇ। ਚੰਗੀ ਤਰ੍ਹਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਹੋਰ ਬਾੜ ਕਰ ਦਈਏ ਤੇ ਸਾਰੇ ਜਾਣਿਆਂ ਨੇ ਸੰਭਾਲ ਰੱਖਣਾ, ਰਲ ਮਿਲ ਕੇ ਆਪਾਂ ਸੰਭਾਲ ਕਰ ਸਕਦੇ ਹਾਂ। ਇੱਕ ਯਾਦ ਦੇ ਲਈ ਆਪਾਂ ਬੋਹੜ ਲਾਇਆ ਉਰੇ। ਇਹ ਬੋਹੜ ਆ ਜਿਹੜਾ ਆਪਣਾ, ਜਿਵੇਂ ਇੱਧਰੋਂ ਮੰਡੀ ਆ ਗਈ, ਇੱਧਰੋਂ ਧਰਮਸ਼ਾਲਾ ਆ ਗਈ, ਮੇਨ ਰਸਤਾ ਆ ਗਿਆ, ਵੀ ਰਸਤਾ ਛੱਡ ਕੇ ਉਸ ਹਿਸਾਬ ਨਾਲ ਇੱਥੇ ਆਪਾਂ ਬੋਹੜ ਲਾਇਆ ਗਾ ਵੀ ਸਾਈਡ 'ਤੇ ਧਰਮਸ਼ਾਲਾ ਦੇ ਕੋਨੇ 'ਚ ਆ ਗਿਆ, ਆਪਣੀ ਮੰਡੀ ਨੂੰ ਵੀ ਕੰਮ ਦੇਊਗਾ ਤੇ ਧਰਮਸ਼ਾਲਾ ਨੂੰ ਵੀ, ਤੇ ਇੱਥੇ ਸਾਰੇ ਰਾਹੀਆਂ ਨੂੰ ਕੰਮ ਦੇਊਗਾ। ਇਹ ਛਾਂ ਵਧੀਆ ਬਣੂਗੀ। ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਹੋਰ ਆਪਾਂ ਬਾੜ ਕਰਾਂਗੇ ਵੀ ਇਹ ਚਲਾਈਏ ਵੱਧ ਤੋਂ ਵੱਧ। ਆਜੋ, ਜਿਹੜੇ ਇੱਧਰਲੀ ਕੰਧ ਦੇ ਨਾਲ ਆਪਾਂ ਬੂਟੇ ਲਾਏ ਆ ਸਾਰੇ, ਤੁਹਾਨੂੰ ਉਹ ਵੀ ਦਿਖਾਉਣੇ ਆਗੇ। ਸਾਰਿਆਂ ਦੇ ਨਾਲ ਅਸੀਂ ਮੋੜੀਆਂ ਲਾਈਆਂ ਹੋਈਆਂ ਨੇ, ਕੋਸ਼ਿਸ਼ ਕੀਤੀ ਹੋਈ ਆ ਵੀ ਸਾਰਿਆਂ ਦੀ ਸੰਭਾਲ ਰਹਿ ਜੇ ਤੇ ਸਾਰੇ ਬੂਟੇ ਆਪਾਂ ਲਾਏ ਹੋਏ ਆ। ਤੇ ਆਜੋ, ਤੁਹਾਨੂੰ ਆਪਾਂ ਉਹਨਾਂ ਨੂੰ ਬੂਟਿਆਂ ਦੇ ਵੀ ਦਰਸ਼ਨ ਪਵਾਉਣੇ ਆ। ਜਿਵੇਂ ਇੱਧਰਲੇ ਸਾਈਡ ਡੇਕਾਂ ਆ ਗਈਆਂ ਤੇ ਵਿੱਚੇ ਨਿੰਮ ਆ ਗਏ, ਵਿੱਚੇ ਕੋਈ ਹੋਰ ਸ਼ੋਅ ਜਿਹੀ ਵਾਲੇ ਬੂਟੇ ਆ ਗਏ। ਇੱਕ ਆਹ ਤੁਹਾਨੂੰ ਦਿਖਾਉਣੇ ਆਗੇ, ਇੱਕ ਇੱਥੋਂ ਫੇਰ ਗੱਲ ਕਰਾਂਗੇ ਇਹਦੀ ਆ ਕੇ।
ਜਿਵੇਂ ਆਹ ਡੇਕ ਆ ਗਈ, ਬਹੁਤ ਸੋਹਣੀ ਹੋ ਗਈ ਆ ਅਤੇ ਆਹ ਵੀ ਵਧੀਆ ਹਰਾ ਹੋਈ ਜਾਂਦਾ। ਆਹ ਵਿੱਚ ਫੁੱਲਾਂ ਵਾਲਾ ਆ ਗਿਆ, ਆਹ ਮਿਲੀ ਬੱਗ ਪੈ ਗਿਆ ਯਾਰ ਹੈ ਨਾ ਇਹਨੂੰ। ਹਾਂਜੀ, ਆਹ ਮਿਲੀ ਬੱਗ ਦਾ ਜੇ ਕਿਸੇ ਨੂੰ ਕੋਈ ਇਲਾਜ ਦਾ ਪਤਾ ਗਾ ਜਾਂ ਸਪਰੇਅ ਆਉਂਦੀ ਆ, ਸਾਨੂੰ ਉਹ ਵੀ ਦੱਸ ਦਿਓ ਕਮੈਂਟਾਂ ਦੇ ਵਿੱਚ, ਅਸੀਂ ਇਹਨਾਂ 'ਤੇ ਸਾਰੇ ਬੂਟਿਆਂ 'ਤੇ ਮਾਰ ਦਾਂਗੇ। ਪਤਾ ਨਹੀਂ ਕਿਵੇਂ ਪਿਆ ਪਿਆ ਇਸੇ ਬੂਟੇ ਨੂੰ ਆ ਇਕੱਲੇ ਨੂੰ, ਹੋਰ ਸਾਰਿਆਂ ਨੂੰ ਨਾ ਪੈ ਜੇ। ਅਤੇ ਇਹ ਵੀ ਅੱਜ ਹੀ ਧਿਆਨ ਹੋਇਆ, ਹੁਣੀ ਨਿਗਾਹ ਵੱਜੀ ਆ। ਆਹ ਡੇਕ ਆ ਗਈ, ਇਹ ਵਧੀਆ ਹਰੀ ਹੋ ਰਹੀ ਆ, ਬਹੁਤ ਵਧੀਆ ਚੱਲ ਪਈ। ਇੱਕ ਆਹ ਪਤਾ ਨਹੀਂ ਕਿਹੜਾ ਬੂਟਾ, ਇਹ ਵਧੀਆ ਲਫੀ ਤੁਰਿਆ ਜਾਂਦਾ ਹੈਗਾ। ਇਹ ਨਹੀਂ ਪਤਾ ਵੀ ਕੋਈ ਦਰਖਤ ਬਣੂਗਾ ਜਾਂ ਕੋਈ ਫਲਾਵਰ ਵਾਲਾ ਬਣੂ, ਕਿਹੜਾ ਬਣੂਗਾ ਅਤੇ ਜਾਂ ਛਾਂ ਵਾਲਾ ਹੋਊਗਾ, ਕੋਈ ਵੀ ਹੋਊਗਾ। ਤਾਂ ਇਹ ਬਹੁਤ ਵਧੀਆ ਚੱਲ ਪਿਆ। ਜਿਵੇਂ ਇੱਧਰੋਂ ਆਹ ਸ਼ੋਅ ਜਿਹੀ ਵਾਲੇ ਆ ਗਏ, ਬਹੁਤ ਸੋਹਣੇ ਚੱਲੀ ਜਾਂਦੇ ਆ। ਕੋਈ ਵੀ ਇਹੋ ਜਿਹਾ ਬੂਟਾ ਨਹੀਂ ਹੈਗਾ ਵੀ ਜਿਹੜਾ ਕੋਈ ਵਿੱਚੋਂ ਮੱਚ ਗਿਆ ਹੋਵੇ, ਲਾਇਆ ਹੋਵੇ, ਸਾਰੇ ਲਗਭਗ ਚੱਲ ਪਏ। ਆਹ ਵੀ ਚੱਲ ਪਿਆ, ਆਹ ਬੜਾ ਮਨ ਖੁਸ਼ ਹੋਇਆ ਇਹਨੂੰ ਦੇਖ ਕੇ। ਆਹ ਨਿੰਮ ਸਾਨੂੰ ਐਂ ਸੀ ਜਮਾਂ ਪੱਤੇ ਝਾੜ ਗਿਆ ਸੀ, ਇਕੱਲਾ ਡੱਕਾ ਜਿਹਾ ਰਹਿ ਗਿਆ ਸੀ। ਆਹ ਦੇਖ ਤੁਹਾਡੇ ਸਾਹਮਣੇ ਆ, ਉਹਨਾਂ ਨੇੜੇ ਕਰਕੇ ਦਿਖਾਈ ਬਾਈ। ਅਤੇ ਆਹ ਜਿੱਦੇ ਮੈਂ ਦੇਖਿਆ ਸੀਗਾ ਇਕੱਲਾ ਡੰਡਾ ਜਿਹਾ ਰਹਿ ਗਿਆ ਸੀ, ਆਹ ਤੁਹਾਡੇ ਸਾਹਮਣੇ ਆ। ਹੁਣ ਸਾਰੀਆਂ ਨਵੀਆਂ ਟਾਹਣੀਆਂ ਕੱਢੀਆਂ ਨੇ, ਇਹ ਇਕੱਲਾ ਡੰਡਾ ਜਿਹਾ ਰਹਿ ਗਿਆ ਸੀਗਾ। ਇਹ 'ਤੇ ਦੇਖ ਕੇ ਬੜਾ ਮਨ ਦੁਖੀ ਹੋਇਆ ਸੀ ਵੀ ਯਾਰ ਇਹ ਮੱਚ ਗਿਆ ਅਤੇ ਵਧੀਆ ਹੋ ਗਿਆ, ਹਰਾ ਹੋ ਗਿਆ। ਕਿਉਂਕਿ ਆਪੋ ਆਪਣੇ ਸਾਰਿਆਂ ਦੇ ਕਬੀਲਦਾਰੀਆਂ ਹੁੰਦੀਆਂ, ਕੰਮ ਹੁੰਦੇ ਆ, ਅਸੀਂ ਕੰਮਾਂ ਦੇ ਵਿੱਚ ਉਲਝ ਜਾਂਦੇ ਹੈਗੇ। ਅਤੇ ਆਹ ਦੇਖੋ ਜਿਵੇਂ ਆਹ ਸਾਰੇ ਬਹੁਤ ਵਧੀਆ ਚੱਲੇ ਹੋਏ ਆ, ਸਾਰੇ ਜਿੰਨੇ ਲਗਭਗ ਲਾਏ ਹੋਏ ਆ, ਡੇਕ ਬਹੁਤ ਸੋਹਣੀ ਚੱਲ ਪਈ। ਆਹਾਂ ਬਈ ਆਪਾਂ ਨੂੰ ਅਰਸੂ ਆਹ ਉਹ ਕਰਨਾ ਪਊਗਾ, ਆਪਾਂ ਨੂੰ ਪੱਟ ਕੇ ਮੋੜੀਆਂ ਨਾ ਉਹ ਲਾਉਣੀਆਂ ਪੈਣਗੀਆਂ। ਇਹ ਕੋਸ਼ਿਸ਼ ਕਰਾਂਗੇ ਅਸੀਂ ਪੱਟ ਕੇ ਮੋੜੀਆਂ, ਜਿਹੜੀ ਹਰੀ ਜਿਹੀ ਇੱਕ ਜਾਲੀ ਜਿਹੀ ਚੱਲੀ ਆ, ਕੋਸ਼ਿਸ਼ ਕਰਾਂਗੇ ਵੀ ਇਹਦੇ ਨਾਲ ਕੋਈ ਗੱਡ ਕੇ ਕੋਈ ਕਿੱਲੇ 'ਚ ਕੋਈ ਬਾਂਸ, ਤਾਂ ਉਹਦੀ ਆਪਾਂ ਬਾੜ ਕਰ ਦਾਂਗੇ। ਜਿਵੇਂ ਆਹ ਫੈਂਸੀ, ਆਹ ਨਿੰਮ, ਨਿੰਮ ਬਹੁਤ ਸੋਹਣਾ ਚੱਲੀ ਜਾਂਦਾ ਗਾ ਵੀ, ਨਿੰਮ ਚੱਲ ਪਿਆ। ਜਿਵੇਂ ਆਹ ਦਰਖਤ ਚੱਲ ਪਿਆ, ਆਹ ਡੇਕ ਚੱਲ ਪਈ। ਅਤੇ ਇੱਥੇ ਕੋਈ ਹੈ ਨਹੀਂ ਬਈ। ਹਾਂ, ਜਿਵੇਂ ਆਹ ਸੀਗਾ, ਆਹ ਮੱਚਿਆ ਪਿਆ ਇੱਕ, ਜਿਵੇਂ ਉਹ ਵਿੱਚੋਂ ਜੜ੍ਹਾਂ 'ਚੋਂ ਹਰਾ ਹੋਣ ਲੱਗ ਰਿਹਾ ਹੈਗਾ। ਤੁਹਾਨੂੰ ਕੈਮਰੇ ਦੇ ਵਿੱਚ ਇੱਧਰ ਨੇੜੇ ਦੀਂਹਦਾ ਨਹੀਂ ਹੋਣਾ, ਕਿਉਂਕਿ ਇਹਦੇ ਕਰਕੇ ਆ ਮੋੜੀਆਂ ਜਿਹੇ ਕਰਕੇ ਪਤਾ ਨਹੀਂ ਲੱਗਦਾ। ਜਿਵੇਂ ਉਹ ਮੱਚ ਗਿਆ ਨਾ, ਇੱਦਾਂ ਉਹ ਮੱਚ ਗਿਆ ਸੀ, ਆਪੇ ਹਰਾ ਹੋ ਗਿਆ। ਅਤੇ ਆਹ ਵੀ ਵਧੀਆ ਹਰਾ ਹੋ ਗਿਆ। ਅਤੇ ਉਹ ਵੀ ਇੱਥੇ ਰੋੜੇ ਬਹੁਤ ਜ਼ਿਆਦਾ ਸੀਗੇ, ਸਾਨੂੰ ਐਂ ਸੀ ਵੀ ਇੰਨੀ ਜਗ੍ਹਾ ਦੇ ਵਿੱਚ ਇਹ ਉਹ ਉੱਥੋਂ 10 ਫੁੱਟ ਦੇ ਵਿੱਚ ਵਿੱਚ ਵੀ ਕੋਈ ਦਰਖਤ ਚੱਲਣਾ ਨਹੀਂ, ਲਗਭਗ ਸਾਰੇ ਚੱਲ ਪਏ ਨੇ। ਮਿਹਨਤ ਦਾ ਮੁੱਲ ਆਪਾਂ ਨਾਲ ਪੈ ਗਿਆ। ਅਤੇ ਕੋਸ਼ਿਸ਼ ਕਰਾਂਗੇ ਆਪਾਂ ਹੋਰ ਵੀ ਸਾਰੇ। ਇੱਕ ਇੱਥੇ ਅਸੀਂ ਪਿੱਪਲ ਲਾਇਆ ਸੀ, ਪਿੱਪਲ ਦੇ ਪੱਤੇ ਜੇ ਸਾਰੇ ਝੜ ਗਏ ਸੀਗੇ, ਪਤਾ ਨਹੀਂ ਕੀ ਕਾਰਨ ਹੋਇਆ, ਪਿੱਪਲ ਨਹੀਂ ਚੱਲਿਆ ਸੀ। ਅੱਜ ਦੇਖਦੇ ਹਾਂ ਵੀ ਚੱਲ ਪਿਆ ਕਿ ਨਾ। ਅਤੇ ਜਿਵੇਂ ਆਹ ਡੰਡਾ ਜਿਹਾ ਖੜ੍ਹਿਆ ਦੇਖੋ, ਹਾਂਜੀ, ਇਹ ਵੀ ਮਾੜੀ ਮਾੜੀਆਂ ਪਲੂਮਣਾਂ ਜਿਹੀਆਂ ਹਰੀਆਂ ਪਈਆਂ ਨੇ, ਮੈਨੂੰ ਲੱਗਦਾ ਕੋਸ਼ਿਸ਼ ਹੋਊ ਵੀ ਚੱਲ ਪਏ। ਆਹ ਜ਼ੂਮ ਕਰਕੇ ਦਿਖਾਈ ਬਈ, ਨੇੜੇ ਕਰਕੇ ਕੈਮਰਾ, ਵਿੱਚ ਇਹਦੇ ਜਾਲੀ ਦੇ ਵਿੱਚ ਦੀ ਕਰਕੇ ਦੇਖੋ, ਇਸ ਤਰ੍ਹਾਂ ਡੰਡਾ ਜਿਹਾ ਰਹਿ ਗਿਆ ਇਹ।
ਆਹ ਸੀ, ਤੁਹਾਡੇ ਸਾਹਮਣੇ ਦੀਂਹਦਾ ਹੋਊਗਾ, ਆਹ ਉਂਗਲ ਵਾਲੇ ਪਾਸੇ ਇੱਥੇ ਆਹ ਰਹਿ ਗਿਆ। ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਦੇ ਵਿੱਚ ਵੀ ਪਾਣੀ ਪੂਣੀ ਪਾਉਂਦੇ ਰਹਿੰਦੇ ਆ। ਅਸੀਂ ਸੋਚਿਆ ਵੀ ਇੱਧਰਲੇ ਪਾਸੇ ਵੀ ਦਰਖਤ ਲਾਏ ਹੋਏ ਨੇ, ਵੀ ਇੱਧਰ ਵੀ ਲਾ ਦਈਏ ਆਪਾਂ ਕੰਧ ਦੇ ਨਾਲ। ਜਿਵੇਂ ਆਹ ਦੇਖੋ, ਤੁਹਾਡੇ ਸਾਹਮਣੇ ਸਾਰੀਆਂ ਡੇਕਾਂ ਲਾਈਆਂ ਹੋਈਆਂ ਨੇ, ਬਹੁਤ ਸੋਹਣੀਆਂ ਚੱਲ ਪਈਆਂ। ਜਿੱਦੇ ਅਸੀਂ ਲਾਉਣ ਲੱਗੇ ਸੀ, ਸਾਨੂੰ ਇੱਥੇ ਬਹੁਤ ਬੰਦਿਆਂ ਨੇ ਕਿਹਾ ਸੀ ਇੱਥੇ ਹੋਣੀਆਂ ਨਹੀਂ ਜੀ, ਇੱਥੇ ਰਹਿਣ ਨਹੀਂ ਦੇਣੀਆਂ ਕਿਸੇ ਨੇ। ਆਹ ਬੂਟਾ ਗਾ, ਆਹ ਬੋਹੜ ਹੈਗਾ, ਇੱਥੇ ਬੰਦੇ ਬੈਠੇ ਹੁੰਦੇ ਸੀਗੇ, ਉਹਨਾਂ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ ਆ ਤੇ ਇਸ ਨੂੰ ਸੰਭਾਲ ਕੇ ਰੱਖ ਲਿਆ, ਵਧੀਆ ਹਰਾ ਹੋ ਗਿਆ ਇਹ ਪਹਿਲਾਂ, ਕਿਉਂਕਿ ਬਿਨਾਂ ਮੋੜੀਆਂ ਹੀ ਤੋਂ ਪਿਆ ਸੀਗਾ, ਇਹਨਾਂ ਬਾੜ ਕਰਕੇ ਵਧੀਆ ਚੱਲ ਪਿਆ ਵੀ। ਤੇ ਬਹੁਤ ਸੋਹਣੀ ਗੱਲ ਆ ਜਿਹੜੇ ਦਰਖਤ ਪਾਲਦੇ ਆ ਜਾਂ ਲਾਉਂਦੇ ਆ, ਤੇ ਕੋਈ ਕਰਮਾਂ ਵਾਲਾ ਹੀ ਲਾਉਂਦਾ, ਹਰ ਇੱਕ ਦੇ ਹੱਥੋਂ ਚੱਲਦੇ ਵੀ ਨਹੀਂ ਹੁੰਦੇ। ਤੇ ਖੁਦ ਇੱਥੋਂ ਦਰਖਤ ਮੈਂ ਘੱਟੋ ਘੱਟ ਬਾਹਲਾ ਨਹੀਂ ਕਹਿੰਦਾ, ਜੌਨਸਿਆਂ ਵਾਲਾ ਪਿੰਡ ਹੈਗਾ ਬਠਿੰਡੇ ਜ਼ਿਲ੍ਹੇ 'ਚ, ਘੱਟੋ ਘੱਟ ਬਾਹਲਾ ਨਹੀਂ ਕਹਿੰਦਾ, ਮੈਂ ਤੁਹਾਨੂੰ ਦੱਸਾਂ 15 ਦਰਖਤ ਬੂਟੇ ਬਾਗੇ ਹੋਣਗੇ ਇੱਥੋਂ, ਵਿੱਚ ਫਲਾਵਰ ਵਾਲੇ, ਵਿੱਚ ਛਾਂ ਵਾਲੇ, ਤੇ ਉੱਥੇ ਜਾ ਕੇ ਲੱਗੇ ਆ ਜਿਹੜੇ ਸਾਰੇ ਦੇ ਸਾਰੇ ਚਲਾ ਲਏ। ਬਾਕੀ ਇਹੋ ਜਿਹੀਆਂ ਜਗ੍ਹਾ ਦੇ ਵਿੱਚ ਲੱਗਿਆ ਵੀ ਸਾਰੇ ਚੱਲ ਪਏ। ਤੇ ਆਪਣਾ ਆਹ ਬੂਟਾ ਵੀ ਚੱਲੀ ਜਾਂਦਾ ਗਾ। ਇੱਕ ਇੱਥੇ ਆਹ ਦੇਖੋ, ਆਹ ਡੇਕ ਲਾਈ ਹੋਈ ਆ। ਜਿੱਦਾਂ ਆਹ ਡੇਕ ਲਾਈ ਸੀਗੀ, ਸਾਨੂੰ ਉਸ ਟਾਈਮ 'ਤੇ ਕਿਹਾ ਸੀ ਇੱਥੇ ਕਿਸੇ ਨੇ ਛੱਡਣੀਆਂ ਨਹੀਂ ਜੀ, ਇੱਥੇ ਬੱਕਰੀਆਂ ਨੇ ਨਹੀਂ ਛੱਡਣਾ, ਕੋਈ ਬੱਕਰੀ ਨੇ ਨਹੀਂ ਖਾਧੀ ਤੇ ਕੋਈ ਵਧੀਆ ਹਰੀ ਖੜ੍ਹੀ ਆ, ਕਿਉਂਕਿ ਆਪਾਂ ਨੇ ਕੋਸ਼ਿਸ਼ ਕੀਤੀ ਸੀ। ਬੱਕਰੀਆਂ ਵਾਲੇ ਵੀ ਨੇ ਜਿਹੜੇ, ਆਪਾਂ ਉਹਨਾਂ ਨੂੰ ਕਹਿ ਤਾ ਸੀਗਾ ਤੇ ਉਹਨਾਂ ਨੇ ਵਧੀਆ ਸੰਭਾਲ ਰੱਖੀ ਆ, ਵਧੀਆ ਗੌਰ ਰੱਖੀ ਹੈਗੀ। ਤੇ ਇੱਥੇ ਇੱਕ ਬੋਰਡ ਲਾਇਆ ਹੋਇਆ, ਉਹਨਾਂ ਨੇ ਆਪਣੀਆਂ ਗੱਲਾਂ ਸਾਰੀਆਂ ਸਮਝੀਆਂ ਨੇ, ਤਾਂ ਉਹਨਾਂ ਨੇ ਆਪਣੀ ਗੱਲ ਮੰਨ ਕੇ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਤੇ ਆਪਣੇ ਦਰਖਤ ਸਾਰੇ ਉੱਦਾਂ ਦੇ ਵਧੀਆ ਖੜ੍ਹੇ ਨੇ, ਕੋਈ ਵੀ ਮੁੱਛਿਆ ਨਹੀਂ ਹੋਇਆ। ਆਹ ਦੇਖੋ, ਆਹ ਨਿੰਮ ਆ ਤੇ ਆ ਇੱਥੇ ਨਿੰਮ ਹਰਾ ਹੋ ਗਿਆ। ਤੁਸੀਂ ਗਿਣਤੀ ਮਾਰ ਲਓ ਇੰਨੀ ਕੁ ਜਗ੍ਹਾ 'ਚ, ਮੈਨੂੰ ਲੱਗਦਾ ਬਾਹਲਾ ਨਹੀਂ ਕਹਿੰਦੇ ਅਸੀਂ 20 25, 20 ਕੁ ਬੂਟੇ ਤਾਂ ਹੋਣਗੇ ਨਾ ਬਈ। ਨਹੀਂ, 20 ਨਹੀਂ ਹੋਣੇ ਤਾਂ 15 ਹੋਣਗੇ। ਉਹ ਉੱਥੋਂ ਜੇ ਆਪਾਂ ਲੜੀ ਵਾਰ ਲੱਗ ਜਾਈਏ, ਜਿਵੇਂ ਇੱਥੋਂ ਨਿੰਮ ਲਾ ਲਿਆ, ਇੱਥੇ ਇਸ ਜਗ੍ਹਾ ਦੇ ਵਿੱਚ ਆ ਡੇਕ ਆ ਗਈ, ਡੇਕ ਵਧੀਆ ਹਰੀ ਹੋ ਗਈ ਤੇ ਇੱਥੇ ਵੀ ਡੇਕ ਹੋ ਗਈ ਵਧੀਆ ਹਰੀ। ਤੇ ਕਮੈਂਟਾਂ ਦੇ ਵਿੱਚ ਬਹੁਤ ਕੁਝ ਕਹਿਣਗੇ ਵੀ ਰੂੜੀਆਂ 'ਚ ਤੁਰੇ ਫਿਰਦੇ ਹੋ, ਕਿਉਂਕਿ ਬਾਈ ਸਾਡਾ ਪਤਾ ਕੀ ਆ ਮਕਸਦ, ਅਸੀਂ ਆਹ ਦਰਖਤ ਦਿਖਾਉਣੇ ਆ। ਜਿਹੜੇ ਬੰਦੇ ਕਹਿੰਦੇ ਵੀ ਚੱਲਦੇ ਨਹੀਂ ਹੈਗੇ ਜਾਂ ਮੱਚਣਗੇ, ਅਸੀਂ ਉਹਨਾਂ ਤੱਕ ਇਹ ਵੀਡੀਓ ਸਾਬਤ ਕਰਦੇ ਹਾਂ, ਬਣਾਉਣੇ ਆ ਵੀ ਆਹ ਦੇਖੋ, ਆਹ ਖੜ੍ਹੇ ਨੇ ਉਹ ਦਰਖਤ, ਜਿਵੇਂ ਆ ਗਈਆਂ ਇੱਥੋਂ ਮੋੜੀਆਂ ਵੀ ਚੱਕੀਆਂ ਪਈਆਂ ਨੇ, ਫਿਰ ਵੀ ਉਵੇਂ ਹੀ ਖੜ੍ਹੇ ਨੇ, ਕੋਈ ਪਸ਼ੂ ਨਹੀਂ ਖਾਧੇ। ਪਰ ਮਿਹਨਤ ਆ ਜੋ, ਮਿਹਨਤ ਜਾਰੀ ਰੱਖਣੀ ਚਾਹੀਦੀ ਆ। ਤੇ ਆਹ ਦੇਖੋ, ਲਗਭਗ ਆਪਣੇ ਜਿੰਨੇ ਬੂਟੇ ਲਾਏ ਹੋਏ ਆ ਸਾਰੇ ਚੱਲੇ ਆ। ਇੱਧਰ ਕਰਕੇ ਨੇੜੇ ਦਿਖਾਈ ਬਾਈ। ਆਹ ਦੇਖੋ, ਆਹ ਡੇਕ ਵੀ ਚੱਲੀ ਜਾਂਦੀ ਆ, ਸਾਰੀਆਂ ਚੱਲ ਪਈਆਂ ਡੇਕਾਂ। ਆਪਣੇ ਸਾਰੇ ਦਰਖਤ ਜਿੰਨੇ ਲਾਏ ਹੋਏ ਨੇ ਸਾਰੇ ਹਰੇ ਹੋ ਗਏ ਨੇ ਲਗਭਗ। ਇੱਥੇ ਆਹ ਫਲਾਵਰ ਜੀ ਵਾਲਾ ਬੂਟਾ ਇੱਕ ਆਪਣਾ, ਸੌਰੀ, ਫੈਂਸੀ ਜਿਹਾ ਬੂਟਾ, ਕੋਈ ਛਾਂ ਜੀ ਵਾਲਾ, ਰੋਡਾਂ ਉੱਤੇ ਲੱਗੇ ਹੁੰਦੇ ਆ। ਦੇਖੋ, ਸਾਰੇ ਦਰਖਤ ਚੱਲ ਪਏ ਨਾ, ਨਿੰਮ ਚੱਲ ਪਿਆ। ਜਦੋਂ ਇਹ ਸਾਰੇ ਧੁਰ ਦੀ ਧੁਰ ਆਹ ਕੰਧ ਦੇ ਨਾਲ ਹਰੇ ਹੋਣਗੇ ਤੇ ਇੱਥੇ ਮੰਡੀ ਦੇ ਵਿੱਚ ਜੇ ਕੋਈ ਲੰਘੂਗਾ ਜਾਂ ਅੱਡੇ ਤੋਂ ਲੰਘੂਗਾ, ਇੱਥੋਂ ਦੀ ਕਿੰਨੀ ਹਰਿਆਲੀ ਹੋਊਗੀ, ਕਿੰਨਾ ਮਨ ਖੁਸ਼ ਹੋਊ ਬੰਦੇ ਦਾ ਵੀ ਯਾਰ ਕਿੰਨੇ ਦਰਖਤ ਲੱਗੇ ਨੇ। ਆਹ ਡੇਕਾਂ ਨੇ ਸਾਰੀਆਂ ਸਾਰੀਆਂ, ਲਗਭਗ ਆਪਣੇ ਬੂਟੇ ਇਹ ਹਰੇ ਹੋ ਗਏ ਨੇ। ਤੇ ਧੰਨਵਾਦ ਸਾਡੇ ਮੈਨੇਜਰ ਸਾਹਿਬ ਦਾ, ਪਿੰਡ Akkanwali, ਜ਼ਿਲ੍ਹਾ ਮਾਨਸਾ, ਜਿਵੇਂ ਕਿ ਆਪਣੇ SBI bank ਦੇ ਵਿੱਚ ਉਹਨਾਂ ਦੀ ਡਿਊਟੀ ਆ ਅਤੇ ਉਹਨਾਂ ਨੇ ਆਪਾਂ ਨੂੰ ਦਰੱਖਤ ਭੇਜੇ ਸੀਗੇ ਅਤੇ ਉਹਨਾਂ ਦਾ ਖਾਸ ਕਰਕੇ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਇੱਧਰੋਂ ਆਪਣੇ ਰਾਮਪਾਲ, ਮੈਂ ਸੋਰੀ ਬਾਬੇ ਦਾ ਨਾਮ ਭੁੱਲ ਗਿਆ, ਸ਼ਾਇਦ ਰਾਮਪਾਲ ਸੀਗਾ, ਰਾਮਪਾਲ ਦਾਸ, ਅਤੇ ਉਹਨਾਂ ਨੇ ਸਾਨੂੰ ਬੂਟੇ ਦਿੱਤੇ ਜਿਹੜੇ ਆਹ ਬੂਟੇ ਉਹਨਾਂ ਦੇ ਵਿੱਚੋਂ ਕੁਛ ਲੱਗੇ ਹੋਏ ਨੇ ਅਤੇ ਕੁਛ ਕੁ ਇੱਥੇ ਬੱਚੇ ਸੀ ਜੋ ਉਹਨਾਂ ਨੇ ਆਪਣਾ ਜਿਹੜੇ ਲੱਗੇ ਹੋਏ ਨੇ ਦਰੱਖਤ, ਉਹ ਪਰਲੀ ਸਾਈਡ ਵੀ ਲੱਗੇ ਹੋਏ ਨੇ। ਉਹ ਉਹਨਾਂ ਨੇ ਆਪਣਾ ਝੋਨਾ ਲਾ ਕੇ ਉਹਨਾਂ ਦੇ ਵਿੱਚੋਂ ਪੈਸੇ ਪਾ ਕੇ ਅਤੇ ਉਹ ਦਰੱਖਤ ਲੈ ਕੇ ਆਏ ਸੀ 150 ਬੂਟਾ, ਅਤੇ ਉਹਨਾਂ ਦੇ ਵਿੱਚੋਂ ਵੀ ਕੁਛ ਬੂਟੇ ਇੱਥੇ ਲੱਗੇ ਹੋਏ ਨੇ। ਇਹਨਾਂ ਦੇ ਵਿੱਚੋਂ ਉਹਨਾਂ ਦੇ ਜਿਹੜੇ ਹੱਥੀਂ ਲਿਆਂਦੇ ਹੋਏ ਬੂਟੇ ਇੱਥੇ ਸ਼ਾਮਲ ਨੇ ਉਹ, ਅਤੇ ਬਹੁਤ ਸੋਹਣੇ ਹਰੇ ਹੋ ਗਏ ਨੇ। ਤੁਹਾਨੂੰ ਵੀ ਇਹੀ ਮੈਂ ਕਹਿਣਾ ਗਾ, ਜੇ ਕੋਈ ਹੋਰ ਬੰਦਾ ਲਾਉਂਦਾ ਗਾ ਤਾਂ ਲਾਓ ਜ਼ਰੂਰ, ਫਰਜ਼ ਬਣਦਾ, ਵਧੀਆ ਚੰਗੀ ਗੱਲ ਆ, ਕਿਉਂਕਿ ਹਰ ਇੱਕ ਬੰਦਾ ਜੇ ਇੱਕ ਇੱਕ ਬੂਟਾ ਜਾਂ ਦੋ ਦੋ ਲਾਵੇ ਤਾਂ ਹਰਿਆਲੀ ਬਹੁਤ ਜ਼ਿਆਦਾ ਹੋ ਜੇ। ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਦਰੱਖਤ ਬਹੁਤ ਕੱਟੇ ਗਏ ਨੇ, ਕਿਉਂਕਿ ਆ ਬਾਰਿਸ਼ ਜੇ ਪੈਂਦੀ ਤਾਂ ਜੇ ਦਰੱਖਤ ਜ਼ਿਆਦਾ ਹੁੰਦੇ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋਣੀ ਸੀ, ਅਤੇ ਇਹਨਾਂ ਨਾਲ ਹੀ ਬਾਰਿਸ਼ ਪੈਣੀ ਆ, ਇਹਨਾਂ ਨਾਲ ਹੀ ਦਰੱਖਤਾਂ ਨਾਲ ਜੋ ਜੜ੍ਹਾਂ ਹੁੰਦੀਆਂ ਨੇ ਮਜ਼ਬੂਤ ਹੁੰਦੀਆਂ, ਮਿੱਟੀ ਖੜ੍ਹਨੀ ਆ, ਅਤੇ ਨਹੀਂ ਮਿੱਟੀ ਕਿੱਥੋਂ ਖੜੂਗੀ? ਤੁਸੀਂ ਆਪ ਹਿਸਾਬ ਲਾ ਕੇ ਦੇਖ ਲਓ, ਜਿੱਥੇ ਮਿੱਟੀ ਖੜੂਗੀ ਉੱਥੇ ਤਣੇ ਆ ਜੋ ਉਹ ਜਕੜ ਪਾ ਲੈਂਦੇ ਨੇ, ਵਧੀਆ ਮਿੱਟੀ ਉੱਥੇ ਮਜ਼ਬੂਤ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ, ਅਤੇ ਜੜ੍ਹ ਵੀ ਉਹਨਾਂ ਦੀ ਮਿੱਟੀ 'ਚ ਖੜੂਗੀ। ਜੇ ਮਿੱਟੀ ਨਾਲ ਹੀ ਜੜ੍ਹ ਆ ਅਤੇ ਜੜ੍ਹ ਨਾਲ ਹੀ ਆਪਣੇ ਮਿੱਟੀ ਨਾਲ ਹੀ ਤਣੇ ਨੇ ਜੋ ਜੜ੍ਹਾਂ ਨੇ ਉਹਨਾਂ ਦੀਆਂ, ਅਤੇ ਆਪਸ ਦੇ ਵਿੱਚ ਇਹਨਾਂ ਦਾ ਵੀ ਤਾਲਮੇਲ ਮਿਲਿਆ ਹੋਇਆ ਅਤੇ ਕੁਦਰਤ ਵੱਲੋਂ ਆ। ਕੁਦਰਤ ਨਾਲ ਛੇਤੀ ਛੇਤੀ ਕੋਈ ਛੇੜਛਾੜ ਨਾ ਕਰਿਆ ਕਰੋ, ਕਿਉਂਕਿ ਦਰੱਖਤ ਅਗਲਾ ਲਾਉਂਦਾ ਨਹੀਂ, ਵੱਢੀ ਵੱਧ ਜਾਂਦੇ ਆ। ਇੱਕ ਤਾਂ ਟਾਈਮ ਲੱਗਦਾ, ਤੁਹਾਨੂੰ ਪਤਾ ਹੀ ਆ ਵੀ ਬਹੁਤ ਟਾਈਮ ਦੇ ਵਿੱਚ ਹੁੰਦੇ ਆ। ਅਤੇ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ, ਅਤੇ ਸਾਰੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਆਪਣੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਮਾਰਿਆ ਕਰੋ, ਅਤੇ ਆਪਾਂ ਹੋਰ ਵੀ ਤੁਹਾਨੂੰ ਕੋਈ ਅਪਡੇਟ ਦਿੰਦੇ ਰਵਾਂਗੇ। ਅਤੇ ਜੇ ਕੋਈ ਸਾਡੇ ਨਾਲ ਹੈਲਪ ਕਰ ਸਕਦਾ, ਜਿਵੇਂ ਦਰੱਖਤਾਂ ਦੇ ਨਾਲ ਅਸੀਂ ਆਪਣੀਆਂ ਉਹ ਲਾਉਣੀਆਂ ਨੇ, ਇਹਨਾਂ ਨਾਲ ਜਾਲੀਆਂ ਲਿਆ ਕੇ ਲਾਉਣੀਆਂ ਨੇ, ਜੇ ਕੋਸ਼ਿਸ਼ ਹੋਈ ਜੇ ਸਾਡੀ ਕੋਈ ਹੈਲਪ ਕਰਦੇ ਤਾਂ ਵਧੀਆ, ਤਾਂ ਅਸੀਂ ਇਹਨਾਂ ਨਾਲ ਲੋਹੇ ਦੀਆਂ ਜਾਲੀਆਂ ਗਲਾਰਨਾ ਵੈਲਡ ਕਰਵਾ ਕੇ ਲਵਾ ਦਈਏ, ਅਤੇ ਨਹੀਂ ਅਸੀਂ ਜਿੰਨੇ ਕੁ ਕੋਸ਼ਿਸ਼ ਹੋਈ ਆਪਦੇ ਕੋਲੋਂ ਕੁਛ ਪੈਸੇ ਇਕੱਠੇ ਕਰਾਂਗੇ, ਕੁਛ ਵਿਹੜੇ 'ਚੋਂ ਕਰਾਂਗੇ, ਅਤੇ ਸਾਰਿਆਂ ਨਾਲ ਸਹਿਯੋਗ ਸਾਰਿਆਂ ਦਾ ਚਾਹੀਦਾ ਅਤੇ ਆਪਾਂ ਇਹਨਾਂ ਦਰੱਖਤਾਂ ਦੀ ਸੰਭਾਲ ਕਰ ਸਕੀਏ, ਕਿਉਂਕਿ ਹੁਣ ਚੱਲ ਪਏ ਜਿਵੇਂ ਆਪਾਂ ਨੂੰ ਹੁਣ ਸੰਭਾਲਣ ਦਾ ਮੌਕਾ ਗਾ, ਹੁਣ ਇਹਨਾਂ ਨਾਲ ਦੂਸਰੇ ਬਾੜ ਹੋ ਜੇ ਤਾਂ ਬਹੁਤ ਸੋਹਣੇ ਲੱਗਣ। ਅਤੇ ਕੋਸ਼ਿਸ਼ ਕੀਤੀ ਸੀ, ਸਾਡੇ ਕੋਲੇ ਬਈ ਪੈਸੇ ਦੀ ਪ੍ਰੋਬਲਮ ਸੀ, ਸਿੱਧੀ ਜਿਹੀ ਗੱਲ ਆ। ਅਸੀਂ ਕੀ ਕੀਤਾ, ਅਸੀਂ ਬੜ ਬੜ ਮੋੜੀਆਂ ਇੱਧਰੋਂ ਉਹ ਪਹਾੜੀ ਕਿੱਕਰਾਂ ਹੋ ਗਈਆਂ ਸੀਗੀਆਂ, ਉਹ ਬੜ ਬੜ ਅਸੀਂ ਇਹਨਾਂ ਦੇ ਨਾਲ ਲਾਈਆਂ ਹੋਈਆਂ, ਤੁਹਾਡੇ ਸਾਹਮਣੇ ਸਾਰੀਆਂ ਦਿਖਾਈ ਦਿੱਤੀਆਂ ਨੇ। ਅਤੇ ਬਾਕੀ ਅਸੀਂ ਕੋਸ਼ਿਸ਼ ਇੱਦਾਂ ਹੀ ਸਾਡੀ ਜਾਰੀ ਆ ਵੀ ਅਸੀਂ ਪਹਿਲਾਂ ਵੀ ਤੁਹਾਨੂੰ ਇਹੀ ਗੱਲ ਕਹਿੰਦੇ ਆ ਵੀ ਜੇ ਕੋਈ ਸਾਡੇ ਨਾਲ ਕੋਈ ਹੈਲਪ ਕਰ ਸਕਦਾ ਤਾਂ ਆਪਦਾ ਕੋਈ ਸੇਵਾ ਕਰ ਸਕਦਾ ਗਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ, ਚਾਹੇ ਆਪ ਲਿਆ ਦੇ ਖੁਦ, ਸਾਨੂੰ ਕੋਈ ਜ਼ਰੂਰਤ ਨਹੀਂ ਪੈਸੇ ਪੂਸੇ ਦੇਣ ਦੀ। ਸਾਨੂੰ ਚਾਹੇ ਜੇ ਕੋਈ ਪਿੰਜਰੇ ਜਿਹੇ ਲਿਆ ਕੇ ਦੇ ਸਕਦਾ ਇੱਧਰਲੇ ਪਾਸੇ ਉਹਨਾਂ ਦੇ ਉੱਪਰ ਕਵਰ ਕਰਨ ਵਾਸਤੇ ਬੂਟਿਆਂ ਨੂੰ, ਤਾਂ ਬਹੁਤ ਸੋਹਣੀ ਗੱਲ ਆ। ਕੋਈ ਜਾਂ ਦੋ ਦੇ ਦੇ ਲਿਆ ਕੇ, ਜਾਂ ਤਿੰਨ ਦੇ ਦੇ, ਚਾਰ ਦੇ, ਜਿੰਨੀ ਵੀ ਕਿਸੇ ਦੀ ਸਰਧਾ ਹੈਗੀ ਆ ਤਾਂ ਉਹ ਲਿਆ ਕੇ ਦੇ ਦੇਣ ਤਾਂ ਬਹੁਤ ਸੋਹਣੀ ਗੱਲ ਆ। ਅਤੇ ਜੇ ਨਹੀਂ ਕਿਸੇ ਤੋਂ ਲਿਆ ਸਕਦੇ, ਆਪਣੀ ਕੋਸ਼ਿਸ਼ ਆ ਵੀ ਇੱਥੋਂ ਅਸੀਂ ਅੰਗਲਾਰ ਨਾਲ ਲਾ ਦਈਏ ਧੁਰ, ਫਿਰ ਅਸੀਂ ਮਿਸਤਰੀ ਨੂੰ ਸੱਦ ਕੇ ਉਹਨੂੰ ਨਾਲ ਵੈਲਡ ਕਰਾ ਲਾਂਗੇ ਵੀ ਲੋਹੇ ਦੀਆਂ ਅਸੀਂ ਪੱਤੀਆਂ ਪੁੱਤੀਆਂ ਜਾਂ ਜਾਲੀਆਂ ਲਾ ਕੇ ਵਧੀਆ ਸਿਸਟਮ ਬਣਾ ਲਈਏ। ਚਲੋ ਜਿੱਦੇ ਕਦੇ ਕੋਈ ਰਸਤਾ ਬਣਿਆ ਤਾਂ ਰਸਤੇ ਦਾ ਵੀ ਵਧੀਆ ਹੱਲ ਹੋ ਜਾਊਗਾ। ਅਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਅਤੇ ਵੱਧ ਤੋਂ ਵੱਧ ਹੈਲਪ ਕਰਿਓ। ਅਤੇ ਜੇ ਕੋਈ ਸੇਵਾ ਕਰਨੀ ਚਾਹੁੰਦਾ ਗਾ ਆਪਣੇ ਇਸ ਦੇ ਵਿੱਚ ਤੁਸੀਂ ਗੱਲਬਾਤ ਕਰ ਸਕਦੇ ਹੋ। ਨੰਬਰ ਤੁਹਾਨੂੰ ਦੱਸ ਦਿੰਦੇ ਹਾਂ, 9779293162। ਅਸੀਂ ਸਕਰੀਨ ਦੇ ਉੱਪਰ ਵੀ ਇਸ ਨੰਬਰ ਨੂੰ ਪਾਵਾਂਗੇ। ਜੇ ਕਿਸੇ ਨੇ ਇੱਥੇ ਸੇਵਾ ਕਰਨੀ ਹੋਵੇ ਤੇ ਬੂਟਿਆਂ ਦੀਆਂ ਜਾਲੀਆਂ ਲਈ ਹੈਲਪ ਕਰਨੀ ਹੋਵੇ ਤਾਂ ਤੁਸੀਂ ਇਸ ਨੰਬਰ ਉੱਤੇ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅਤੇ ਜੇ ਕੋਈ ਕਿਸੇ ਤਰ੍ਹਾਂ ਦਾ ਵੀ ਸਵਾਲ ਹੋਵੇ ਤੁਸੀਂ ਮੇਰੇ ਨਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਅਤੇ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ, thank you.